ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਰੇਸ਼ਮ ਸਿੰਘ?
ਵਾਹ, ਵਧੀਆ ਵਧੀਆ ਭਰਾਵਾ।
ਸਵਾਗਤ ਹੈ ਬਾਈ।
ਤੇਰੇ ਕਰਕੇ ਦਰਸ਼ਨ ਹੋ ਜਾਣੇ ਮਹਾਰਾਜ ਦੇ।
ਹਾਂ ਬਾਈ, ਰੂਮ 'ਚ ਬੈਠੇ ਤੇ ਵਿਹਲੇ।
ਅੱਜ ਅਸੀਂ ਬੈਠੇ ਨੇ ਵਿਚਾਰ ਕਰ ਲਿਆ ਕਿ ਤਲਵੰਡੀ ਸਾਬੋ ਜਾ ਕੇ ਆਈਏ।
ਮੈਂ ਚੱਲ ਹਾਂ, ਵੀ ਚੱਲ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆ, ਇੱਥੇ ਵੀ ਤਾਂ ਲੇਟਣਾ ਹੀ ਆ ਰੂਮਾਂ 'ਚ।
ਨਾਲੇ ਆਪਾਂ ਪ੍ਰਸ਼ਾਦਾ ਛਕਾਂਗੇ ਉੱਥੇ ਗੁਰੂ ਘਰ ਜਾ ਕੇ। ਤੇ ਅੱਜ ਦਰਸ਼ਨ, ਅੱਜ ਇਸ ਦੀ ਬਦੌਲਤ ਹੀ ਮੈਂ ਪਹੁੰਚਿਆ ਤੇ ਗੁਰਦੁਆਰਾ ਸਾਹਿਬ।
ਨਾਲੇ ਦਰਸ਼ਨ ਮੇਲੇ ਕਰਾਂਗੇ। ਬਾਬਾ ਜੀ, ਗੁਰਦੁਆਰਾ ਸਾਹਿਬ ਪਹੁੰਚ ਚੱਲੇ।
ਬਸ।
ਹਾਂ।
ਤੇ ਹੁਣ ਆਪਾਂ
ਹੌਲੀ ਹੌਲੀ ਜਾਵਾਂਗੇ ਫਿਰ। ਅੱਜ ਛੁੱਟੀ ਹੈ ਬਾਈ ਸਾਨੂੰ ਐਤਵਾਰ ਦੀ, ਟਾਈਮ ਨਹੀਂ ਪਾਸ ਹੁੰਦਾ ਉੱਥੇ। ਅਸੀਂ ਕਿਹਾ ਚੱਲੋ।
ਅਸੀਂ ਸੋਚਿਆ ਕਿ ਨਾਲੇ ਮਹਾਰਾਜ ਦੇ ਦਰਸ਼ਨ ਕਰ ਆਈਏ।
ਹੋਰ।
ਤੇ ਇਹ ਤੇਰੀ ਬਦੌਲਤ ਹੀ ਸੁਖਜੀਤ ਹੋਇਆ।
ਨਹੀਂ ਨਹੀਂ, ਮੇਰੀ ਕਾਹਦੀ, ਮਹਾਰਾਜ ਹਾਂ, ਨਹੀਂ ਨਹੀਂ, ਮੈਂ ਕੌਣ ਹੁੰਦਾ ਮੈਂ ਕੌਣ ਹੁੰਦਾ ਰੇਸ਼ਮ ਸਿੰਘ ਮਿਲਾਉਣੇ ਵਾਲਾ?
ਦਰਸ਼ਨ ਕਰਾਤੇ ਤੈਂ। ਉੱਥੇ ਬੈਠੇ ਨੇ ਗੱਲਾਂ ਮਾਰਨੀਆਂ ਨਹੀਂ ਸੀ। ਕਹਿੰਦੇ ਉਹਨੇ ਚੁਗਲੀਆਂ ਵਿਹਲੇ ਨੇ ਕਰਨੀਆਂ ਨਹੀਂ।
ਹਾਂ, ਇਹ ਤਾਂ ਮਹਾਰਾਜ ਆਪ ਬੁਲਾਉਣੇ ਵਾਲਾ। ਮੈਂ ਕਹਿੰਦਾ 20 ਕੁ ਮਿੰਟ ਲੱਗਦੇ ਮਸਾਂ ਨਾ, ਅੱਧਾ ਘੰਟਾ ਬਸ।
45 ਮਿੰਟ, 11:16 ਤੇ ਚੱਲੇ।
ਹਾਂ, ਅੱਧਾ ਘੰਟਾ ਰੱਖ।
ਉੱਪਰੇ ਲੱਗ ਗਿਆ।
ਹਾਂ।
ਇਹ ਟਾਈਮ ਲੱਗ ਗਿਆ ਤੇ ਲੱਗ ਗਿਆ, 10 ਤੇ ਪਹੁੰਚੇ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਫਤਿਹ। ਸੰਗਤ ਅੱਜ ਐਤਵਾਰ ਕਰਕੇ ਆਉਂਗੀ ਨਾ ਜ਼ਿਆਦਾ। ਆਇਆ ਆਇਆ ਬਾਈ, ਹੈਂਡੀਕੈਪਡ ਬੰਦਾ ਇਹ, ਹੌਸਲਾ ਹਿੰਮਤ ਬਹੁਤ ਹੈ ਇਹਦੇ ਮਾ। ਇਹ ਕਹਿੰਦਾ ਚੱਲ ਚੱਲਦੇ ਆ। ਨਹੀਂ ਬਸ ਅਸੀਂ ਇੱਕਣੀ ਬਹਿ ਕੇ ਟਾਈਮ ਪਾਸ ਕਰ ਲੈਣਾ ਤਾਂ ਉੱਥੇ। ਮੈਂ ਚੱਲ ਚੱਲਦੇ ਆ, ਗੁਰੂ ਘਰ ਚੱਲਦੇ ਆ, ਮੱਥਾ ਟੇਕ ਕੇ ਆਉਂਦੇ ਆ। ਕਰਾਉਂਦੇ ਤੁਹਾਨੂੰ ਜਾ ਕੇ ਦਰਸ਼ਨ ਗੁਰੂ ਘਰ ਦੇ। ਆ ਜਾ, ਆ ਜਾ।
ਵੀ ਬਣ ਰਿਹਾ ਗੁਰਦੁਆਰਾ ਸਾਹਿਬ।
ਹਾਂ। ਦਰਸ਼ਨ ਦੀ ਡਿਊਟੀ ਵੀ ਬਣ ਰਹੀ ਹੈ, ਗੇਟ ਵੀ ਬਣ ਰਿਹਾ ਇੱਧਰ ਬਾਈ, ਕੰਮ ਵੀ ਪੂਰਾ ਮਾਰੋ ਮਾਰ ਚੱਲ ਰਿਹਾ।
ਇੰਟਰਲੌਕ ਲੱਗ ਰਹੀ ਹੈ।
ਹਾਂ, ਪਹਿਲਾਂ ਲੌਕ ਨਹੀਂ ਲੱਗਿਆ ਉਹਦਾ, ਇੰਟਰਲੌਕ।
ਇੰਟਰਲੌਕ ਲੱਗ ਰਹੀ ਹੈ।
ਡਿਵੈਲਪ ਕਰ ਰਹੇ ਆ ਪੂਰਾ। ਉਹ ਆ ਗਿਆ ਬਾਈ ਦਰਬਾਰ ਸਾਹਿਬ। ਵਧੀਆ ਲੋਕੇਟ ਆ ਨਾ ਦੂਏ ਰੋਡ ਨਾਲੋਂ। ਹੈ ਰੇਸ਼ਮ ਸਿੰਘ?
ਹਾਂਜੀ, ਹਾਂਜੀ।
ਇੱਧਰ ਆਪਣਾ ਕੋਰਟ ਵੀ ਇੱਥੇ ਆਪਣੇ। ਇੱਥੇ ਲਵਾ ਦੇ ਤੇਰੀ ਡਿਊਟੀ?
ਨਾ, ਨਾ।
ਇੱਧਰ ਦੂਰ ਪੈਣਾ ਆਪਾਂ ਨੂੰ ਨਾ।
ਪੈਣਾ।
ਹਾਂ, ਸਬ ਡਿਵੀਜ਼ਨ ਆ ਬਾਈ ਬਠਿੰਡੇ ਦੀ, ਤਲਵੰਡੀ ਸਾਬੋ। ਇੱਧਰ ਵੀ ਸਾਡੀ ਡਿਊਟੀ ਲੱਗ ਸਕਦੀ ਹੈ ਬਾਈ, ਕੁਝ ਨਹੀਂ ਕਹਿ ਸਕਦੇ ਆਪਾਂ।
ਨਹੀਂ, ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਕਿ ਸਾਡੀ ਬਦਲੀ ਨਵਾਂਸ਼ਹਿਰ ਦੀ ਕਰਾ ਦਿਓ।
ਹਾਂ, ਬਦਲੀ ਚੱਲ ਆਪਣੀ ਹੋ ਜੂਗੀ। ਹਾਂ, ਮਹਾਰਾਜ ਕਰੂੰਗਾ ਅਰਦਾਸ ਤਾਂ ਪ੍ਰਵਾਨ ਆਪਣੀ। ਬਠਿੰਡੇ ਆਪਾਂ ਨੇ ਤਾਂ ਨਹੀਂ ਬਣਾਈ ਵੀਡੀਓ, ਮੈਂ ਚੱਲ ਸ਼ੁਰੂਆਤ ਇੱਥੇ ਤੇ ਕਰ ਦੂੰਗਾ ਗੁਰੂ ਘਰ ਤੇ।
ਚੱਕਲਾ ਵੇਲਣਾ ਰਹਿਣ ਦੇ ਹੁਣ। ਹੈਂ?
ਉੱਥੇ ਰਾਜਾ ਬੈਠਾ ਜਿਹੜਾ।
ਕਿੱਦਾਂ?
ਜਿਹੜਾ ਉੱਥੇ ਰਾਜਾ ਬੈਠਾ, ਕਹਿੰਦੇ ਚਕਲਾ ਵੇਲਣਾ ਲੈ ਆਈਏ।
ਪੁੱਛ ਲੈ ਉਹਨੂੰ, ਫੋਨ ਕਰ ਲੈ ਕੇ ਲੈ ਆਈਏ ਰੋਟੀ ਬਾਈ ਇਹਨੂੰ।
ਰਾਜੇ ਨੂੰ ਪੁੱਛਣਾ ਪੈਣਾ।
ਸਰਬਲੋਹ ਦਾ ਲੈਣਾ ਯਾਰ ਕੋਈ ਬਾਟਾ।
ਪਲੇਟਾਂ ਦੇ ਵੀ ਹੈਗੇ।
ਸਰਬਲੋਹ ਦੇ ਆ ਇਹ। ਹੈਂ? ਸਰਬਲੋਹ ਦੇ ਆ। ਤਵਾ ਉਰੀ ਤੇ ਲੈ ਚੱਲੀਏ ਨਹੀਂ ਇੱਕ।
ਆਹ ਤਵਾ ਚਾਹੀਦਾ।
ਹੈਂ?
ਕਾਫੀ ਵਜ਼ਨਦਾਰ।
ਹੈਵੀ ਹੈ ਨਾ, ਹੈਵੀ ਆ।
ਇਹ ਕਾਂਚ ਹੁੰਦਾ?
ਬਾਅਦ ਚ ਆਪਾਂ ਪੁੱਛਦੇ ਆ, ਪਹਿਲਾਂ ਇਹਨੇ ਉਹ ਕਰਦੇ ਆ ਨਾ। ਲੈ ਕੇ ਨਹੀਂ ਕੋਈ ਸਬਜ਼ੀ ਸੁਬਜ਼ੀ ਵਾਸਤੇ?
ਨਹੀਂ, ਬਾਟਾ ਆ ਦੇਖ ਤਾਂ ਤੜਕੇ ਵਾਸਤੇ।
ਫਰਾਈ ਵੀ ਲੈਣਾ। ਚਲ ਬਾਅਦ ਚ ਪੁੱਛਦੇ ਇਹਨੂੰ, ਜਾ ਕੇ ਪੁੱਛਦੇ ਆ।
ਜਾਂ ਏਦਾਂ।
ਲੈਣਾ ਤਾਂ ਹੈਗਾ ਇੱਕ ਅੱਧਾ ਆਪਾਂ ਨੇ।
ਆਹ ਏਦਾਂ ਦਾ ਬੜਾ।
ਹੂੰ, ਐਡਾ ਬੜਾ ਤਾਂ ਕੀ ਕਰਨਾ?
ਉਹ ਨਹੀਂ, ਪੂਰਾ।
ਉਹ ਦੋ ਜਣਿਆਂ ਵਾਸਤੇ ਆ ਠੀਕ ਆ।
ਉਹ ਦੋ ਜਣਿਆਂ ਵਾਸਤੇ ਨਹੀਂ, ਸਮਾਨ ਵਧੀਆ ਬਣ ਜਾਂਦਾ, ਥੋੜਾ ਖੁੱਲ੍ਹਾ ਹੋਵੇ ਤਾਂ ਵਧੀਆ।
ਹੈਂ?
ਹਾਂ, ਵਧੀਆ ਖੁੱਲ੍ਹਾ ਹੋਵੇ।
ਚਲ ਆਪਾਂ ਪੁੱਛਦੇ ਆ ਪਹਿਲਾਂ।
ਤਵਾ ਹੈ ਕਾਂਚ ਬਈ? ਹੈਂ?
ਸਰਬਲੋਹ ਆ ਇਹ।
ਸਰਬਲੋਹਾ। ਕਿੰਨੇ ਦਾ?
ਪਿਓਰ ਬਾਈ ਸਰਬ।
ਹੈਂ? 950 ਦਾ?
ਹਾਂ, ਪਿਓਰ ਸਰਬ ਉਹ ਹੈ ਨਾ। ਆਹ ਦੇ ਲਿਖਿਆ ਵਾ ਰੇਟ ਯਾਰ।
950 ਤਾਂ ਚੱਲ ਲਿਖਿਆ ਵਾ ਹੁੰਦਾ, ਉਹ ਤਾਂ ਘਟਾਵਾਂਗੇ ਜੇ ਲੈਣੀ ਆ।
ਕਿਹੜੀ ਜਗ੍ਹਾ ਬਣਾਉਂਦੇ ਬਾਈ ਇਹ? ਕਿਹੜੀ ਜਗ੍ਹਾ ਬਣਦਾ ਇਹ? ਹੈਂ? ਰਤੋਵਾਲ, ਇੱਥੇ ਮਾਨਸੇ ਮਾ।
ਰਤੋਵਾਲ ਦਾ ਤਾਂ ਪੈਂਦਾ ਤਲਾ।
ਹੈਂ?
ਆਪਣਾ ਲੁਧਿਆਣੇ ਦਾ ਉਹ ਹੈ ਨਹੀਂ ਜਿਹੜਾ ਆਉਂਦਾ ਅੱਗੇ ਅੱਗੇ ਲੁਧਿਆਣੇ ਤੋਂ ਅੱਗੇ।
ਅੱਛਾ।
ਹਾਂ, ਉੱਥੇ ਪੈਂਦਾ।
ਇੱਥੇ ਰਤੀਆ, ਰਤੀਆ, ਉਰੇ ਤਾਂ ਰਤੀਆ ਪੈਂਦਾ।
ਰਤੋਵਾਲ ਮੈਂ ਪੜ੍ਹਿਆ ਉੱਥੇ। ਕਿਆ ਯਾਰ, ਮੈਨੂੰ ਉਹਦਾ ਨਾਮ ਭੁੱਲ ਗਿਆ ਸ਼ਹਿਰ ਦਾ, ਉੱਥੇ ਮੈਂ ਪੜ੍ਹਿਆ।
ਸਮਾਨ ਤਾਂ ਨਿੱਗਰ ਆ, ਹੈਵੀ ਹੈ ਨਾ ਪੂਰਾ। ਆਹ ਗਲਾਸ ਹੈ।
ਗਲਾਸ ਇਹ ਕਾਂਚ ਹੈ?
170 ਰੁਪਏ ਦਾ ਇੱਕ ਗਲਾਸ ਆ। ਇਹ ਵੀ ਸਰਬਲੋਹ ਦਾ ਹੈ। ਸਰਬਲੋਹ ਦੇ ਵਿੱਚ ਜੇ ਖਾਊਂਗਾ ਨਾ ਖਾਣਾ, ਇਹਦੇ ਤੱਤ ਬਹੁਤ ਮਿਲਦੇ ਆ। ਹਾਂ।
ਅੱਛਾ।
ਉੱਦਾਂ ਨਹੀਂ ਕਿਹਾ ਪਿਆ ਇਹ। ਗੁਰੂ ਪੀਰ ਇਹਦੇ ਵਿੱਚ ਹੀ ਖਾਂਦੇ ਜਦ, ਸਰਬਲੋਹ ਦੇ ਵਿੱਚ।
ਇਹ ਵੀ ਮੈਨੂੰ ਅੱਜ ਇੱਥੇ ਪਤਾ ਲੱਗਿਆ।
ਹਾਂ, ਹਾਂ। ਹਾਂ, ਚੱਲ ਆ ਜਾ ਫਿਰ।
ਮੱਥਾ ਟੇਕਦੇ ਫਿਰ, ਪ੍ਰਸ਼ਾਦਾ ਛਕ ਕੇ ਫਿਰ ਆਉਂਦੇ।
ਬਾਅਦ ਚੋਂ ਆਉਂਦੇ ਆ। ਰੇਸ਼ਮ ਸਿਆਂ, ਆਪਾਂ ਬਹੁਤ ਭਾਗਾਂ ਵਾਲੇ ਆ। ਚੱਲ ਆਪਾਂ ਇੱਥੇ ਹੀ ਰਹਿੰਦੇ ਆ ਨੇੜੇ ਤੇ, ਨਹੀਂ ਲੋਕ ਤਰਸਦੇ ਆ ਦਰਸ਼ਨਾਂ ਨੂੰ। ਬਹੁਤ ਤੇਰੇ ਚੰਗੇ ਭਾਗ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਹੈਂ?
ਬਿਲਕੁਲ ਸਹੀ ਗੱਲ ਹੈ।
ਸ਼ੁਕਰਾਨਾ ਕਰੇਗਾ ਰੱਬ ਦਾ।
ਹਾਂ, ਤੀਜੇ ਚ ਦੋ ਵਾਰੀ ਇੰਟਰਵਿਊ ਪਹਿਲਾਂ ਦੇ ਗਿਆ, ਤੀਜੀ ਇੰਟਰਵਿਊ ਸਕਸੈਸ ਹੋ ਗਿਆ।
ਇਹ ਬਾਈ ਹੁਣ ਭਰਤੀ ਹੋਇਆ ਮੁੰਡਾ ਇਹ ਸਾਡਾ। ਇਹ ਹੈਗਾ ਨਵੇਂ ਸ਼ਹਿਰ ਦਾ।
ਮੱਥਾ ਟੇਕਣ ਆਏ ਮਹਾਰਾਜ ਅੱਗੇ।
ਬਾਈ, ਬਹੁਤ ਸੋਹਣਾ ਗੁਰਦੁਆਰਾ ਬਣਿਆ ਪਿਆ। ਆਪਾਂ ਤਿੰਨ ਚਾਰ ਵਾਰੀ ਆ ਲਏ ਉਰੇ। ਚਲੋ ਹੁਣ ਤਾਂ ਇੱਥੇ ਹੀ ਰਹਿੰਦੇ ਆ ਨੇੜੇ ਉਹ। ਹੁਣ ਤਾਂ ਆਪਾਂ ਇੱਥੇ ਬਠਿੰਡੇ ਹੀ ਰਹਿੰਦੇ ਆ।
ਆ ਜਾ, ਆ ਜਾ, ਫੋਟੋ ਨਾ ਖਿੱਚਾਂ ਹੁਣ, ਆ ਜਾ। ਹਾਂਜੀ ਰੇਸ਼ਮ ਲਾਲ।
ਠੀਕ ਠਾਕ।
ਹੁਣ ਆਪਾਂ ਨੇ ਵੀਡੀਓ ਬਣਾ ਲੇਗਾ ਨਹੀਂ ਮਾੜੀ ਮੋਟੀ, ਹਨਾ?
ਮਨ ਪ੍ਰਸੰਨ ਹੋ ਗਿਆ।
ਹਾਂ।
ਮੱਥਾ ਟੇਕਿਆ।
ਮਨ ਬਾਗੋ ਬਾਗ ਹੋ ਗਿਆ ਰੇਸ਼ਮ ਸਿਆਂ। ਹੈਂ? ਇੱਥੇ ਖੋਲ ਦੇ ਬੂਟ।
ਬੂਟ ਇੱਥੇ ਖੋਲ ਦੇ, ਪਹਿਲਾਂ ਹੱਥ ਧੋ ਕੇ ਆਣੇ ਪੈਣੇ ਮੈਨੂੰ।
ਆ ਧੋਇਆ ਜਾ। ਮੈਂ ਤਾਂ ਉੱਥੇ ਜਮ੍ਹਾਂ ਕਰਾਤੇ ਤੇ।
ਪਰ ਫਿਰ ਵੀ ਸ਼ਾਮ ਨੂੰ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਇਸ ਤਰ੍ਹਾਂ ਭਾਈ ਸਿੱਖਾਂ ਦੀ ਬਹੁਤਾਤ ਗਿਣਤੀ ਵਿੱਚ ਕਤਲੇਆਮ ਹੋਇਆ।
ਆ ਜਾ, ਆ ਜਾ, ਇਹਦਾ ਸਹਾਰਾ ਲੈ ਕੇ ਆ ਜਾ। ਨਾਲ ਨਾਲ ਤੁਰੀ ਜਾ। ਕਰੋ ਬਾਈ ਦਰਸ਼ਨ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ।
ਉਹ ਆਪ ਆਪ ਮੰਨਦਾ ਹੈ ਆਪਣੀ ਬਹਾਦਰੀ ਨੂੰ ਦਲੇਰੀ ਨੂੰ, ਵੀ ਇਹ ਬਹੁਤ ਬਹਾਦਰੀ ਤੇ ਦਲੇਰ ਕੌਮ ਹੈ। ਧੰਨਵਾਦ, ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਗਿਆਨੀ ਜਗਤਾਰ ਸਿੰਘ ਜੀ, ਹੈੱਡ ਗ੍ਰੰਥੀ, ਕਾਰਜਕਾਰੀ ਜਥੇਦਾਰ ਤਖ਼ਤ ਸ੍ਰੀ ਦਮਦਮਾ ਸਾਹਿਬ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਸੋ ਬੜਾ ਧੰਨਵਾਦ ਮੈਨੇਜਰ ਸਰਦਾਰ ਰਣਜੀਤ ਸਿੰਘ ਜੀ, ਤਖ਼ਤ ਸ੍ਰੀ ਦਮਦਮਾ ਸਾਹਿਬ ਜੀ, ਸਤਿਕਾਰਯੋਗ ਇੰਚਾਰਜ ਸਾਹਿਬ ਸਰਦਾਰ ਭੋਲਾ ਸਿੰਘ ਜੀ, ਧਰਮ ਪ੍ਰਚਾਰ ਕਮੇਟੀ, ਉਹਨਾਂ ਦਾ ਧੰਨਵਾਦ ਤੇ ਆਪ ਸਮੂਹ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨ ਦਾ ਸਮਾਂ ਮਿਲਿਆ। ਬਹੁਤ ਬਹੁਤ ਧੰਨਵਾਦ ਹੈ।
ਬਾਈ ਅਜਾਇਬ ਘਰ ਬਣਾਇਆ ਹੋਇਆ ਹੈ, ਇਹ ਬਾਈ ਅਜਾਇਬ ਘਰ ਬਣਾਇਆ ਵੀਰੇ, ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ।
ਉੱਚੇ ਦਰ ਦਾ ਮਾਲਕ ਬਖਸ਼ ਮਿਲਖ ਜਗੀਰਾਂ ਨੂੰ, ਸ਼ਕਤੀ ਨਾਲ ਚੁਕਾਵੇਂ ਰਾਜ ਅਤੇ।
ਆ ਜਾ। ਬਾਈ ਆਹ ਦਰਖਤ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਘੋੜੇ ਬੰਨ੍ਹੇ ਕਰਦੇ ਸੀਗੇ। ਆਹ ਦੇਖੋ, ਕਿਸੇ ਟਾਈਮ ਬਾਈ ਝਾੜੀਆਂ ਹੁੰਦੀਆਂ ਤੇ ਉਰੇ ਜੰਗਲ ਹੁੰਦਾ ਤਾ। ਮਹਾਰਾਜ ਦੇ ਬਚਨ ਤੇ ਕਹਿੰਦੇ ਵੀ ਮਾਲਵੇ ਵਿੱਚ ਫਸਲ ਹੋਣ ਲੱਗ ਜੂਗੀ। ਅੱਜ ਬਾਈ ਫਸਲ ਪੂਰੀ ਹੁੰਦੀ ਹੈ ਉਰੇ, ਕਣਕ, ਕਪਾਹ ਸਭ ਕੁਝ ਹੁੰਦੀ ਆ। ਆਹ ਦੇਖੋ, ਅੱਜ ਮਾਲਵਾ ਸਾਰਾ ਹਰਾ ਭਰਿਆ ਕਰਤਾ ਮਹਾਰਾਜ ਨੇ। ਜਿਹੜੇ ਬਚਨ ਕਰੇ ਸੀਗੇ ਉਹ ਮਹਾਰਾਜ ਦੇ ਸੱਚ ਹੋਏ ਆ। ਉਰੇ ਬਾਈ ਟਿੱਬੇ ਹੁੰਦੇ ਤੇ, ਕੱਕਾ ਰੇਤਾ ਹੁੰਦਾ ਤਾ, ਝਾੜੀਆਂ ਹੁੰਦੀ, ਜੰਗਲ ਹੁੰਦਾ ਤਾ। ਅੱਜ ਦੇਖੋ ਰੰਗ ਭਾਗ ਲੱਗੇ ਪਏ ਆ। ਰੇਸ਼ਮ ਸਿਆਂ।
ਹਾਂਜੀ।
ਟਰੱਕ ਤਾਂ ਨਹੀਂ ਲੈਣਾ?
ਨਹੀਂ, ਮੈਂ ਟਰੱਕ ਨਹੀਂ ਲੈਣਾ। ਉਹਦਾ ਚੌਹਾਨ ਆ, ਸਾਡੇ ਗੋਤ ਕਿੱਥੇ ਜਾ ਕੇ, ਸਾਡੇ ਏਰੀਏ 'ਚ ਚੌਹਾਨ ਗੋਤ ਟਰੈਕਟਰ ਦੇ।
ਅੱਛਾ, ਤੇਰਾ ਗੋਤ ਹੈ।
ਨਹੀਂ, ਸਾਡੇ ਏਰੀਏ ਤੇ ਹੈਗਾ, ਸਾਡੀ ਬਰਾਦਰੀ ਦਾ। ਹਾਂ, HMT ਵੀ ਖੜਾ ਭਾਈ।
ਅੱਛਾ।
ਵਾਲਿਆਂ ਦਾ ਖੜਾ।
ਲੈਣਾ ਦੇ ਦੇ, ਬਠਿੰਡੇ ਮੈਂ ਕਿਹਾ ਟਰੈਕਟਰ 'ਤੇ ਚੱਲਦੇ ਆ।
ਟਰੈਕਟਰ।
ਹੈਂ?
ਵੈਸੇ ਟਰੈਕਟਰ ਤੇ ਚੱਲਦੇ ਆ ਨਾ।
ਬਠਿੰਡੇ ਟਰੈਕਟਰ 'ਤੇ ਚੱਲਦੇ ਆ। ਤੂੰ ਦੱਸ ਕਿਹੜਾ ਲੈ ਕੇ ਜਾਣਾ?
ਲੈ ਦੇਖ ਲੈ, 911 ਦਾ ਚੱਲਦੇ ਆ।
ਸਵਰਾਜ ਜ਼ਿਆਦਾ ਭੱਜਦਾ।
ਹੈਂ?
ਸਵਰਾਜ ਜ਼ਿਆਦਾ ਭੱਜਦਾ।
911 ਦੀ ਬੇਲੀ ਜ਼ਿਆਦਾ ਵੀ ਪੁਰਾਣੇ ਆ ਇਹ। ਹੈਂ?
ਹੈਂ?
ਛੋਟੇ ਵੀ ਖੜੇ ਆ।
ਦੇਖ ਲੈ ਜੇ ਲੈ ਕੇ ਜਾਣਾ।
ਖੜੇ। JCB ਲੈਣੀ ਤਾਂ ਦੇਖ ਲੈ।
ਜੇ ਟਾਟਾ ਦਾ ਲੈ ਕੇ ਜਾਣਾ, ਉਹ ਦੇਖ ਲੈ। ਆਹ ਦੇਖ ਲੈ।
JCB ਲੈਣੀ ਲੈ ਲੈ।
JCB ਨਹੀਂ, JCB ਆਪਾਂ ਨੇ ਕੀ ਕਰਨਾ?
ਹਾਂ।
ਆਪਾਂ ਨੇ ਬਠਿੰਡਾ ਪੱਟਣਾ ਹੈ।
ਸਕਾਰਪੀਓ ਲੈ ਲੈ ਫਿਰ।
ਨਹੀਂ, ਟਰੈਕਟਰ ਲੈਂਦੇ, ਟਰੈਕਟਰ 'ਤੇ ਚੱਲਦੇ ਆ।
ਟਰੈਕਟਰ 'ਤੇ ਚੱਲਦੇ ਆ, ਖੇਤੀ ਖੂਤੀ ਦੇ ਕੰਮ ਵੀ ਆ ਜਾਊਗਾ। ਹਾਂ। ਬਿਜਾਈ ਬਜੂਈ ਦੇ ਕਰਨ ਦੇ ਕੰਮ ਆ ਜਾਊਗਾ।
ਹਾਂ।
ਬਾਕੀ ਉੱਧਰ ਬੋਲਾਂ ਬੂਲਾਂ ਵੀ ਹੈਗੀਆਂ ਭਾਈ।
ਹਾਂ।
ਨਿਆਣਿਆਂ ਵਾਸਤੇ, ਬੱਚੇ ਖਿਡੌਣੇ ਖਿਡੌਣੇ।
ਕੋਰਟ ਤਾਂ ਨਹੀਂ ਦੇਖ ਕੇ ਆਉਣਾ?
ਹੈਂ?
ਕੋਰਟ ਤਾਂ ਨਹੀਂ ਦੇਖ ਕੇ ਆਉਣਾ?
ਨਹੀਂ, ਕੋਰਟ ਨਹੀਂ ਦੇਖਣਾ।
ਹਾਂ।
ਅਸੀਂ ਅਰਦਾਸ ਮਹਾਰਾਜ ਅੱਗੇ ਕੀਤੀ ਹੈ ਵੀ ਸਾਡੀ ਹੁਣ ਬਦਲੀ ਨਵਾਂ ਸ਼ਹਿਰ ਦੀ ਕਰ ਦੀਂ।
ਹਾਂ, ਮਹਾਰਾਜ ਮੇਰੀ ਅਰਦਾਸ ਕਰਦੇ ਆ, ਸਾਡੀ ਦੋਨਾਂ ਦੀ ਕਰ ਦੇ ਬਦਲੀ।
ਨਵਾਂ ਸ਼ਹਿਰ ਦੀ।
ਨਵਾਂ ਸ਼ਹਿਰ ਦੀ।
ਪਰਮਾਤਮਾ ਅੱਗੇ ਅਰਦਾਸ ਬੇਨਤੀ ਹੈ ਸਾਡੀ।
ਹਾਂ।
ਪ੍ਰਵਾਨ ਕਰੇ ਮਹਾਰਾਜ।
ਸਾਡੀ ਬਦਲੀ ਹੋਈ ਹੋਵੇ।
ਬਦਲੀ ਹੋ ਜਾਏ।
ਅਸੀਂ ਆਪਣੇ ਨੇੜੇ ਚੱਲੀਏ ਏਰੀਆ ਮਾ।
ਨੇੜੇ ਆਪਣੇ ਨੇੜੇ।
ਹਾਂ, ਚਲੋ ਕਰੂੰਗਾ ਮਹਾਰਾਜ ਕਿਰਪਾ।
ਹਾਂ, ਚਲੋ। ਠੀਕ ਹੈ।
ਚੱਲੀਏ ਫਿਰ।
ਵੇਰਕਾ ਵਾਲਾ ਬੂਥ ਵੀ ਲੱਗਿਆ ਵਾ।
ਹਾਂ।
ਲੈ ਕੇ ਜਾਣਾ ਤਾਂ ਦੇਖ ਲੈ।
ਦੁੱਧ ਤਾਂ ਉੱਥੇ ਹੀ ਲਾਉਂਗੇ, ਉੱਥੇ ਹੀ ਤੇ।
ਉੱਥੇ, ਉੱਥੇ।
ਸਹੀ ਗੱਲ ਹੈ, ਉੱਥੇ ਵਾਲਾ ਦੁੱਧ ਵੀ ਵਧੀਆ ਲੱਗਦਾ ਰਮਾਲ।
ਚੱਲੀਏ ਫਿਰ।
ਹੋਰ ਹੋਰ, ਚੱਲ।
ਜਾ ਕੇ।
ਕਰੋ ਗੁਰੂ ਮਹਾਰਾਜ ਨੂੰ ਨਮਸਕਾਰ।
ਹਾਂ।
ਤੇ ਚੱਲੀਏ ਫਿਰ ਹੁਣ ਆਪਾਂ, ਸਾਡਾ ਵਾਪਸੀ ਦਾ ਟਾਈਮ ਵੀ ਹੋ ਗਿਆ।
ਜਾ ਕੇ ਹੁਣ ਬਠਿੰਡੇ ਮਿਲਦੇ ਆਪਾਂ।
ਬਠਿੰਡੇ ਮਿਲਦੇ, ਠੀਕ ਹੈ।
ਹਾਂਜੀ ਰੇਸ਼ਮ ਸਿਆਂ, ਚੱਲੀਏ ਆਪਾਂ ਬਠਿੰਡੇ ਨੂੰ ਹੁਣ।
ਜਾਣਾ ਪੈਣਾ ਹੁਣ, ਅੱਡੇ ਪਹੁੰਚ ਗਏ ਅਸੀਂ ਤਲਵੰਡੀ ਸਾਬੋ।
ਅੱਡੇ ਪਹੁੰਚ ਗਏ ਬਾਈ, ਅੱਡੇ ਵਿੱਚ ਤਲਵੰਡੀ ਸਾਬੋ ਦਾ।
ਥੋੜ੍ਹਾ ਜਿਹਾ ਕਰ ਰਹੇ ਰੈਸਟ ਅਸੀਂ, ਥੋੜ੍ਹੀ ਜਿਹੀ ਖੜ੍ਹ ਕੇ ਬੈਠ ਕੇ ਲੱਗੇ ਵੇ ਤੇ ਬੈਂਚ, ਮੈਂ ਕਿਹਾ ਰੈਸਟ ਜੀ ਕਰ ਲਈਏ, ਫਿਰ ਬੈਠਦੇ ਆਂ।
ਇਹ ਬਾਈ ਇਹਦੀ ਲੱਤ ਦੁਖਣ ਲੱਗ ਜਾਂਦੀ ਹੈ, ਇਹ ਹੈਂਡੀਕੈਪਡ ਬੰਦਾ ਇਹ।
ਤਾਂ ਕਰਕੇ।
ਤਾਂ ਕਰਕੇ ਮੈਂ ਕਿਹਾ ਚਲੋ ਕਰ ਲੈਂਦੇ ਰੈਸਟ, ਸ਼ਾਮ ਨੂੰ ਚੱਲਦੇ ਮੈਂ ਕਹਿੰਦਾ।
ਨਹੀਂ, ਜਾਣਾ ਤਾਂ ਹੁਣ ਉੱਥੇ ਜਾ ਕੇ ਸੌਂਦੇ ਆ।
ਉੱਥੇ ਵੀ ਕੀ ਕਰਨਾ? ਸੌਣਾ?
ਫਿਰ ਸੌਣਾ ਵੀ ਆ। ਤੇ ਇਸ ਕਰਕੇ ਮੈਂ ਕਿਹਾ ਹੁਣ ਥੋੜ੍ਹੀ ਰੈਸਟ ਕਰਕੇ ਫਿਰ ਚੱਲਦੇ ਆ, ਬੱਸ ਬੈਠਦੇ ਆ।
ਚੱਲ ਸੌਂ ਲਈ, ਕੋਈ ਚੱਲ ਘੰਟੇ ਕੁ ਚੱਲਦੇ ਆ।
ਘੰਟੇ ਕੁ ਬਸ ਹੁਣ ਤਿਆਰੀਆਂ ਹੀ ਆ ਜਾਣ ਦੀਆਂ ਹੁਣ।
ਚੱਲ ਚੱਲਦੇ ਫਿਰ।
ਤੇ ਜਾ ਕੇ ਆਪਣਾ ਦੁੱਧ ਪਾਣੀ ਵੀ ਲੈਣਾ ਸ਼ਾਮ ਦਾ।
ਨਾਲ ਨਾਲ ਲੈ ਲਾਂਗੇ। ਤਵਾ ਤਾਂ ਉੱਥੇ ਤੇ ਲਵਾਂਗੇ ਨਾ ਸਮਾਨ ਸਮੂਨ।
ਅੱਜ ਪੈਕਟ ਪੰਜ ਲੈਣੇ ਦੁੱਧ ਤੇ, ਸ਼ਾਮ ਨੂੰ ਚਾਹ ਵੀ ਬਣਾਉਣੀ ਹੈ।
ਹਾਂ, ਦੁੱਧ 'ਚ ਪੱਤੀ।
ਦੁੱਧ 'ਚ ਪੱਤੀ ਛੇ ਲੈ ਲਈਂ ਫਿਰ।
ਹਾਂ।
ਹੈਂ?
ਹਾਂ।
ਫਿਰ ਹੋਰ ਕਿਆ, ਸ਼ਾਮ ਨੂੰ ਦੁੱਧ ਪੱਤੀ।
ਚੱਲੀਏ ਫਿਰ।
ਸ਼ਾਮ ਨੂੰ ਚਾਹ ਬਣਾਵਾਂਗੇ, ਇੱਕੋ ਲਈ। ਥੋੜ੍ਹੀ ਚਾਹ ਵੀ ਹੋ ਜੂਗੀ, ਚਾਹ ਦੇਖੇ ਨੂੰ ਕਈ ਦਿਨ ਹੋ ਗਏ, ਦੁੱਧ ਪੱਤੀ ਪੀਂਦੇ ਆ ਹੁਣ। ਚੱਲ ਫਿਰ।
ਚੱਲੀਏ ਫਿਰ।
ਉਹ ਕਰ।
ਬਾਕੀ ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ।
ਬਾਕੀ ਹੁਣ ਬਠਿੰਡੇ ਪਹੁੰਚ ਕੇ ਬਣਾਉਂਦੇ ਆ ਅਸੀਂ, ਦੱਸਦੇ ਆ।
ਉਹ ਕੰਪਨੀ ਦੀ ਗਿਰੀ ਤੀ ਬੱਸ ਜਿਹੜੀ ਬਠਿੰਡੇ ਗਿਰੀ ਤੀ ਨਾ, ਨਾਲੇ ਮਾ।
ਦੀਪ, ਦੀਪ?
ਨਹੀਂ, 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 GNT ਵਾਲਿਆਂ ਦੀ।
GNT ਵਾਲਿਆਂ ਦੀ, ਅੱਛਾ।
ਹਾਂ, ਬਹੁਤ ਨੁਕਸਾਨ ਹੋਇਆ, ਕਾਫੀ ਬੰਦੇ ਮਰੇ ਆ। ਹੁਣ ਬਾਈ ਚੱਲਦੇ ਆਪਾਂ ਬਠਿੰਡੇ ਨੂੰ। ਨਿਊ ਦੀਪ। ਇਹ ਬਾਈ ਸਾਰੀਆਂ ਬੱਸਾਂ ਡਿੰਪੀ ਢਿੱਲੋਂ ਦੀਆਂ। ਹਾਂ, ਨਿਊ ਦੀਪ। ਪਹੁੰਚ ਗਏ ਜੀ ਆਪਾਂ ਹੁਣ ਬਠਿੰਡੇ। ਬਠਿੰਡੇ ਦੀ ਰੌਣਕ। ਆ ਜਾ, ਆ ਜਾ, ਹੌਲੀ ਹੌਲੀ। ਨੀਂਦ ਆਉਂਦੀ ਆ ਹੁਣ?
ਨੀਂਦ ਆਣੀ ਆ, ਥੱਕ ਗਏ ਹੁਣ।
ਥੱਕ ਗਿਆ ਨਾ। ਚੱਲ ਘੜੀ ਘੰਟਾ ਕਰਦੇ ਆਰਾਮ ਜਾ ਕੇ। ਬਾਜ਼ਾਰ ਦੇਖ ਲਾ। ਤੇ ਬਾਜ਼ਾਰ 'ਚ ਰਹਿੰਦੇ ਆਪਾਂ ਰੋਜ਼। ਹਾਂ। ਬੇਰ ਤਾਂ ਨਹੀਂ ਲੈਣੇ?
ਬੇਰ ਬਹੁਤ ਮੋਟੇ।
ਹੈਂ? ਸੇਬਾਂ ਵਰਗੇ ਪਏ ਬੇਰ। ਕਿਆ ਰੇਟ ਆ?
ਪਾਈਆ 20 ਦੇ ਕਿਲੋ 60 ਦੇ।
ਪਾਈਆ 20 ਦੇ ਕਿਲੋ 60 ਦੇ। ਫਿੱਕੇ ਹੋਣਗੇ। ਧੋ ਕੇ ਖਾਈਂ ਯਾਰ, ਰਹਿਣ ਦੇ ਤੂੰ।
ਆ ਪਾਈਆ ਪਾ ਦੇ ਫਿਰ।
ਹੈਂ?
ਪਾਈਆ ਪਾ ਦੇ, ਚੱਲ ਖਾਏ ਹੋ।
ਪਾਈਆ ਲੈ ਲੈਂਦੇ ਆ। ਇੱਧਰ ਆ ਬਾਈ ਆਪਣਾ ਰੂਮ।
ਹਾਂ, ਸਾਈਡ ਉੱਪਰ ਚੜ੍ਹਾ ਲਾ ਬਾਈ। ਹੈਲੋ, ਰੁਕੀ ਯਾਰ, ਇਹਨੂੰ ਲੈ ਜਾ, ਲੈ ਜਾ, ਮੈਂ ਨਾ ਜਾਊਂਗਾ। ਠੀਕ ਆ, ਹੁਣ ਆ ਗਿਆ ਮੈਂ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਫਿਰ ਮਿਲਦੇ ਕਿਤੇ ਬਲੌਗ 'ਮਾ।